ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਆਪਣੇ YouTube channel ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਨੇ ਆਪਣੇ Instagram page ਨੂੰ ਫੋਲੋ ਨਹੀਂ ਕੀਤਾ, nadar_boutique ਵਾਲੇ ਪੇਜ ਨੂੰ ਫੋਲੋ ਕਰ ਲਓ। ਤੇ ਤੁਹਾਡੇ ਸਾਰਿਆਂ ਲਈ, ਮੇਰੀਆਂ ਸਾਰੀਆਂ ਭੈਣਾਂ ਲਈ ਇੱਕ ਖੁਸ਼ਖਬਰੀ ਹੋਰ ਹੈ ਕਿ ਜਿੱਦਾਂ ਤੁਸੀਂ ਆਪਾਂ ਨੂੰ ਪੁਰਾਣੇ ਪੇਜ ਦੇ ਉੱਪਰ ਪਿਆਰ ਦਿੱਤਾ, nadar_boutique ਵਾਲੇ ਪੇਜ ਦੇ ਉੱਪਰ, ਤੇ ਉੱਦਾਂ ਹੀ ਤੁਸੀਂ ਆਪਣਾ ਜਿਹੜਾ ਇੱਕ ਨਵਾਂ ਪੇਜ ਬਣਾਇਆ, ਉਸ 'ਤੇ ਜਾ ਕੇ ਸਾਰਿਆਂ ਨੂੰ ਉਸਨੂੰ ਫੋਲੋ ਕਰਨਾ ਹੈ। ਤੇ ਜਿਨ੍ਹਾਂ ਨੇ ਵੀ ਆਪਣੇ ਨਵੇਂ ਹੋਰ ਸੂਟਾਂ ਦੇ ਆਪਾਂ ਜਿੱਦਾਂ ਉੱਧਰਲੇ ਪੇਜ 'ਤੇ ਵੀਡੀਓਸ ਸ਼ੇਅਰ ਕਰਿਆ ਕਰਾਂਗੇ, ਤੁਸੀਂ ਉੱਥੇ ਡਿਜ਼ਾਈਨ ਜਿਹੜੇ ਸ਼ੇਅਰ ਕਰਾਂਗੇ, ਤੁਸੀਂ ਉਹ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਸਾਰਿਆਂ ਲਈ ਖੁਸ਼ਖਬਰੀ ਦੀ ਗੱਲ ਇਹ ਹੈ ਜੀ, ਆਪਾਂ ਇੰਸਟਾਗ੍ਰਾਮ ਦੇ ਉੱਪਰ ਇੱਕ ਨਵਾਂ ਪੇਜ ਹੈ ਜਿਹੜਾ ਉਹ ਬਣਾਉਣ ਜਾ ਰਹੇ ਹਾਂ, ਯਾਨੀ ਕਿ ਬਣਾ ਲਿਆ ਏ। ਤੁਸੀਂ ਦੇਖ ਰਹੇ ਹੋ ਚਹਿਲ ਕ੍ਰੀਏਸ਼ਨ ਦੇ ਨਾਮ ਤੇ ਆਪਾਂ ਜਿਹੜਾ ਆਪਣਾ ਨਾਮ ਉਸਦਾ ਕ੍ਰੀਏਟ ਕੀਤਾ, ਲੋਗੋ ਤੁਸੀਂ ਚੈੱਕ ਕਰ ਸਕਦੇ ਹੋ। ਸਾਰਿਆਂ ਨੇ ਪਲੀਜ਼ ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰਨੀ ਆ ਤੇ ਤੁਹਾਡੇ ਪਿਆਰ ਸਦਕਾ ਹੀ ਆਪਾਂ ਇੱਕ ਹੋਰ ਨਵਾਂ ਜਿਹੜਾ ਪੇਜ ਆ ਉਹ ਬਣਾ ਰਹੇ ਹਾਂ। ਤੇ ਇਹ ਜਿਹੜਾ ਬੁਟੀਕ ਸੀਗਾ ਪਹਿਲਾਂ ਵਾਲਾ, nadar_boutique ਵਾਲਾ, ਉਹ ਮੈਂ ਇਕੱਲੀ ਰਨ ਕਰ ਰਹੀ ਸੀਗੀ, ਠੀਕ ਹੈ। ਤੇ ਇਹਦੇ ਨਾਲ ਜਿਹੜਾ ਆਪਾਂ ਸੈਕਿੰਡ ਪੇਜ ਬਣਾਇਆ ਚਹਿਲ ਕ੍ਰੀਏਸ਼ਨ, ਇਹਦੇ ਵਿੱਚ ਮੇਰੇ ਕੋਈ ਸਿਸਟਰ ਨੇਗੇ ਜਿਹੜੇ ਮੇਰੇ ਨਾਲ ਰਨ ਕਰਨਗੇ ਇਸ ਬੁਟੀਕ ਨੂੰ ਤੇ ਕੰਮ ਕਰਨਗੇ ਆਪਣੇ ਨਾਲ। So thank you so much ਸਾਰਿਆਂ ਦਾ, ਤੁਸੀਂ ਆਪਾਂ ਨੂੰ ਇੰਨੇ ਕਾਬਿਲ ਬਣਾਇਆ ਕਿ ਆਪਾਂ ਇੱਕ ਹੋਰ ਪੇਜ ਬਣਾ ਰਹੇ ਹਾਂ ਤੇ ਤੁਹਾਡੇ ਲਈ ਹੋਰ ਨਵੇਂ ਨਵੇਂ ਡਿਜ਼ਾਈਨ ਜਿਹੜੇ ਆਪਾਂ ਹੁਣ ਵੈਡਿੰਗ ਸੀਜ਼ਨ ਆ ਰਿਹਾ ਅੱਗੇ, ਠੀਕ ਹੈ, ਤੁਹਾਡੇ ਲਈ ਬਹੁਤ ਸੋਹਣੇ ਸੂਟ, ਡਰੈਸਿਸ, ਬ੍ਰਾਈਡਲ ਡਰੈਸਿਸ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਬਹੁਤ ਜਲਦੀ ਆਪਾਂ ਤੁਹਾਨੂੰ ਉਸ 'ਤੇ ਪੋਸਟਰਸ ਵਗੈਰਾ, ਰੀਲਸ ਵਗੈਰਾ ਸ਼ੇਅਰ ਕਰਾਂਗੇ। ਸੋ ਸਾਰੇ ਜਣਿਆਂ ਨੇ ਪਲੀਜ਼ ਸਪੋਰਟ ਕਰਨਾ। ਲੋਗੋ ਮੈਂ ਤੁਹਾਨੂੰ ਦਿਖਾ ਦਿੱਤਾ, ਚਹਿਲ ਕ੍ਰੀਏਸ਼ਨ ਦੇ ਨਾਮ ਤੇ ਲੋਗੋ ਹੈ ਆਪਣਾ, ਠੀਕ ਹੈ, ਪੇਜ ਦਾ ਨਾਮ ਹੈ। ਸੋ ਤੁਸੀਂ ਸਰਚ ਕਰਕੇ ਸਾਰਿਆਂ ਜਣਿਆਂ ਨੇ ਫੋਲੋ ਜ਼ਰੂਰ ਕਰਨਾ ਪੇਜ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਸਪੋਰਟ ਕਰਦੇ ਰਹਿਣਾ ਅੱਗੇ ਤੇ ਵੱਧ ਤੋਂ ਵੱਧ ਆਰਡਰ ਪਲੇਸ ਕਰਨੇ। ਬਹੁਤ ਸੋਹਣੀ ਵੈਰਾਈਟੀ ਜਿਹੜੀ, ਬਹੁਤ ਸੋਹਣੇ ਆਰਟੀਕਲਸ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਬਹੁਤ ਜਲਦੀ ਹੀ ਇਸ ਪੇਜ ਦੀ ਇੰਸਟਾਗ੍ਰਾਮ ਤੇ ਗਰੋ ਤੋਂ ਬਾਅਦ ਆਪਾਂ YouTube ਤੇ ਵੀ ਚੈਨਲ ਬਣਾਵਾਂਗੇ। ਸੈਕਿੰਡ ਚੈਨਲ ਜਿਹੜਾ ਆਪਣਾ ਹੋਊਗਾ ਚਹਿਲ ਕ੍ਰੀਏਸ਼ਨ ਦੇ ਰਿਲੇਟਡ, ਚਹਿਲ ਕ੍ਰੀਏਸ਼ਨ ਆਪਣੇ ਬੁਟੀਕ ਦੇ ਰਿਲੇਟਡ। ਸੋ ਸਾਰੇ ਜਣਿਆਂ ਨੇ ਵੱਧ ਤੋਂ ਵੱਧ ਸਪੋਰਟ ਕਰਨੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸਾਰਿਆਂ ਨੇ ਫੋਲੋ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ ਜੀ, ਕਿ ਕਿੰਨਾ ਕਿੰਨਾ ਨੇ ਫੋਲੋ ਕਰ ਲਿਆ। ਤੇ ਆਪਾਂ ਜਿਹੜੀਆਂ ਇਸ ਦੀਆਂ ਪੋਸਟਸ ਨੇ ਉਹ ਇੱਕ ਦੋ ਦਿਨ ਚ ਪੋਸਟ ਕਰ ਰਹੇ ਹਾਂ। ਜਿਹੜੇ ਆਪਣੇ ਵੀਡੀਓ ਵਗੈਰਾ ਨੇ, ਜਿਹੜੇ ਆਰਟੀਕਲ ਨੇ ਉਹ ਰੈਡੀ ਹੋ ਗਏ ਨੇ ਤੇ ਪ੍ਰੋਪਰ ਫੋਟੋਜ਼ ਲਈ ਜਿਹੜੇ ਨੇ ਸ਼ੂਟਿੰਗ ਉਹਨਾਂ ਦੀ ਚੱਲ ਰਹੀ ਆ, ਠੀਕ ਹੈ। ਸੋ ਸਾਰੇ ਜਣਿਆਂ ਨੇ ਵੱਧ ਤੋਂ ਵੱਧ ਸਪੋਰਟ ਕਰਨਾ ਤੇ ਜਿੱਦਾਂ ਹੀ ਤੁਸੀਂ ਆਪਣੇ ਇਹ ਵਾਲੇ ਚੈਨਲ ਨੂੰ ਪਿਆਰ ਦਿੱਤਾ, ਉੱਦਾਂ ਹੀ ਤੁਸੀਂ ਆਪਣੇ ਉਹ ਵਾਲੇ ਪੇਜ ਨੂੰ ਪਿਆਰ ਦੇਣਾ। ਤੇ ਉੱਥੇ ਜਾ ਕੇ ਵੀ ਤੁਸੀਂ ਆਪਣੇ ਇੰਸਟਾਗ੍ਰਾਮ ਤੇ, ਉੱਥੇ ਆਪਾਂ ਸਿਰਫ ਇੰਸਟਾਗ੍ਰਾਮ ਤੇ ਹੀ, ਉਸ ਪੇਜ ਤੇ ਇੰਸਟਾਗ੍ਰਾਮ ਤੇ ਹੀ ਤੁਹਾਡੇ ਜਿਹੜੇ ਆਰਡਰਸ ਨੇ ਉਹ ਰਿਸੀਵ ਕਰਿਆ ਕਰਾਂਗੇ। ਸੋ ਤੁਸੀਂ ਵਰਲਡ ਵਾਈਡ ਸ਼ਿਪਿੰਗ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਆਪਾਂ ਜੇ ਤੁਹਾਨੂੰ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ।
ਤੇ ਕੋਈ ਵੀ ਡਿਜ਼ਾਈਨ ਤੁਸੀਂ ਆਪਣਾ ਭੇਜ ਕੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉੱਦਾਂ ਕਸਟਮਾਈਜ਼ ਕਰਵਾ ਸਕਦੇ ਹੋ। ਜਿੱਦਾਂ ਤੁਹਾਡੀ ਡਿਮਾਂਡ ਹੋਊਗੀ, ਆਪਾਂ ਉਸੇ ਫੈਬਰਿਕ ਦੇ ਉੱਪਰ, ਉਸੇ ਕਲਰ ਦੇ ਉੱਪਰ ਔਰ ਉਸੇ ਡਿਜ਼ਾਈਨ ਦੇ ਉੱਪਰ ਆਪਾਂ ਤੁਹਾਨੂੰ ਉਹ ਸੂਟ ਜਿਹੜਾ ਉਹ ਰੈਡੀ ਕਰਕੇ ਦੇਵਾਂਗੇ। ਸੋ ਸਾਰਿਆਂ ਦਾ ਮੈਂ ਅੱਗੇ ਅਗੇਨ ਧੰਨਵਾਦ ਕਰਦੀ ਹਾਂ ਜੀ ਕਿ ਤੁਸੀਂ ਸਾਨੂੰ ਇਸ ਕਾਬਿਲ ਬਣਾਇਆ। ਤੇ ਸਾਰੇ ਜਣਿਆਂ ਨੇ ਆਪਣੇ ਚਹਿਲ ਕ੍ਰੀਏਸ਼ਨ ਵਾਲੇ ਪੇਜ ਨੂੰ ਵੱਧ ਤੋਂ ਵੱਧ ਜਾ ਕੇ ਫੋਲੋ ਕਰਨਾ ਤੇ ਸ਼ੇਅਰ ਕਰਨਾ, ਸਪੋਰਟ ਕਰਨਾ ਨਾ ਭੁੱਲਿਓ, ਪਲੀਜ਼ ਸਪੋਰਟ ਕਰਦੇ ਰਹੋ, ਠੀਕ ਹੈ ਜੀ। ਸੇਮ ਆਰਡਰ ਕਰਨ ਦਾ ਤਰੀਕਾ ਆਪਣਾ ਉਹੀ ਰਹੂਗਾ ਤੇ ਤੁਸੀਂ ਕਿਤੇ ਵੀ ਬੈਠੇ ਆਪਾਂ ਨੂੰ ਆਰਡਰ ਪਲੇਸ ਕਰ ਸਕਦੇ ਹੋ। ਇੰਸਟਾਗ੍ਰਾਮ ਤੇ ਇਸ ਪੇਜ ਤੇ ਆਪਣੇ ਤੋਂ ਜਿਹੜੇ ਆਰਡਰ ਨੇ ਉਹ ਰਿਸੀਵ ਕੀਤੇ ਜਾਣਗੇ। ਸੋ ਤੁਸੀਂ ਕੋਈ ਵੀ ਤਰ੍ਹਾਂ ਦਾ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ ਦੇ ਵਿੱਚ ਹੋ ਗਿਆ, ਮਸ਼ੀਨ ਵਰਕ, ਆਰੀ, paint, block print, needle thread ਵਾਲਾ ਵਰਕ, ਤੁਸੀਂ ਕੋਈ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਸੋ ਸਾਰੇ ਜਣਿਆਂ ਨੇ ਸਪੋਰਟ ਕਰਨੀ ਜੀ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਫੋਲੋ ਕਰ ਲੈਣਾ, ਪੇਜ ਨੂੰ। ਠੀਕ ਹੈ ਜੀ, ਇਹ ਸੀ ਜੀ ਅੱਜ ਵਾਲੇ ਬਲੌਗ ਦੇ ਵਿੱਚ ਆਪਣੇ ਨਵੇਂ ਪੇਜ ਦੀ ਜਾਣਕਾਰੀ ਦੇਣੀ ਸੀ ਤੁਹਾਨੂੰ ਸਾਰਿਆਂ ਨੂੰ, ਦੱਸਣਾ ਸੀ ਕਿ ਅੱਜ ਆਪਾਂ ਇੱਕ ਨਵਾਂ ਪੇਜ ਬਣਾਇਆ ਤੇ ਉਸ ਦੇ ਉੱਪਰ ਵੀ ਤੁਹਾਨੂੰ ਜਿਹੜੇ ਸੂਟ ਨੇ ਸੋਹਣੇ ਸੋਹਣੇ ਦੇਖਣ ਨੂੰ ਮਿਲਣਗੇ ਤੇ ਆਰਡਰ ਪਲੇਸ ਕਰਨ ਨੂੰ ਮਿਲਣਗੇ। ਸੋ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਆਪਾਂ ਨੂੰ ਆਰਡਰ ਕਰ ਸਕਦੇ ਹੋ। ਵਰਲਡ ਵਾਈਡ ਆਪਣੇ ਕੋਲ ਸ਼ਿਪਿੰਗ ਅਵੇਲੇਬਲ ਹੈ ਜੀ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈ। ਤੁਸੀਂ ਸੂਟ ਸਟਿਚ, ਵਿਦਆਊਟ ਸਟਿਚਿੰਗ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉੱਦਾਂ ਬਾਈ ਕਰ ਸਕਦੇ ਹੋ। ਸੋ ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ ਤੇ ਸਾਰੇ ਜਣਿਆਂ ਨੇ ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨਾ ਕਿ ਕਿੰਨਾ ਕਿੰਨਾ ਨੇ ਫੋਲੋ ਕਰ ਲਿਆ। ਪਲੀਜ਼ ਆਪਣੇ ਚੈਨਲ ਉਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੁਹਾਡੀ ਸਪੋਰਟ ਦੇ ਸਦਕਾ ਹੀ ਅੱਜ ਆਪਾਂ ਇੱਥੇ ਤੱਕ ਆਏ ਹਾਂ ਕਿ ਆਪਾਂ ਇੱਕ ਨਵਾਂ ਪੇਜ ਬਣਾਉਣ ਜਾ ਰਹੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਣੇ ਆਪਣੇ ਨਾਲ ਇੱਦਾਂ ਹੀ ਜੁੜੇ ਰਹੋ, ਠੀਕ ਹੈ ਜੀ। Thank you ਜੀ ਸਾਰਿਆਂ ਦਾ। ਮਿਲਾਂਗੇ ਇੱਕ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।